ਆਜ਼ਾਦੀ ਦਿਹਾੜੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੁਰੱਖਿਆ ਪ੍ਰਬੰਧ ਹੋਰ ਮਜ਼ਬੂਤ ਕੀਤੇ ਜਾ ਚੁੱਕੇ ਨੇ। ਇਸ ਸਬੰਧ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਪੁਲਿਸ ਮੁਖੀ ਨੇ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਕਦਮ ਲੋਕਾਂ ਵਿੱਚ ਅਮਨ ਅਤੇ ਸੁਰੱਖਿਆ ਦੀ ਭਾਵਨਾ ਮਜ਼ਬੂਤ ਕਰਨ ਦੇ ਲਈ ਲਿਆ ਗਿਆ ਹੈ। ਪੁਲਿਸ ਵੱਲੋਂ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਨੂੰ ਕੋਈ ਮਾੜਾ ਅਨਸਰ ਜਾਂ ਫਿਰ ਸ਼ੱਕੀ ਹਲਚਲ ਨਜ਼ਰ ਆਉਂਦੀ ਹੈ ਤਾਂ ਤੁਰੰਤ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਜਾਵੇ, ਤਾਂ ਜੋ ਕਿਸੇ ਵੀ ਅਣਚਾਹੀ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕੇ। ਇਸ ਦੇ ਨਾਲ ਹੀ ਵੱਖ-ਵੱਖ ਥਾਵਾਂ ਉੱਤੇ ਨਾਕਾਬੰਦੀ ਕੀਤੀ ਗਈ ਹੈ ਅਤੇ ਪੁਲਿਸ ਗਸ਼ਤ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ, ਤਾਂ ਜੋ ਆਜ਼ਾਦੀ ਦਿਹਾੜਾ ਪੂਰੇ ਅਮਨ ਚੈਨ ਦੇ ਨਾਲ ਮਨਾਇਆ ਜਾ ਸਕੇ।
ਨਹੀਂ, ਬਿਲਕੁਲ, ਅੱਜ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜਿਹੜੇ ਚਾਰੋਂ ਜਿਹੜੀ ਸਬ ਡਿਵੀਜ਼ਨਸ ਹੈ, ਉਹਨਾਂ ਸਾਰਾ ਸਬ ਡਿਵੀਜ਼ਨਸ ਦੇ ਵਿੱਚ ਜਿਹੜੇ ਅ, ਜਿੱਥੇ ਪਬਲਿਕ ਪਲੇਸਿਸ ਹੈਗੇ, ਜਿੱਥੇ ਕਾਫੀ ਲੋਕਾਂ ਦੇ ਇਕੱਠ ਹੁੰਦੇ ਆ, ਬੱਸ ਸਟੈਂਡਸ ਹੋ ਗਏ, ਮਾਰਕੀਟਸ ਹੋ ਗਈ, ਹੋਰ ਵੀ ਜਿਹੜੀ ਪਲੇਸਿਸ ਹੈ, ਸਾਰਿਆਂ ਦੀ ਥਾਂ ਤੇ ਸੀਨੀਅਰ ਅਫਸਰਾਂ ਵੱਲੋਂ ਤੇ ਸਮੁੱਚੀ ਪੁਲਿਸ ਫੋਰਸ ਵੱਲੋਂ ਅ, ਜਿਹੜੇ ਫਲੈਗ ਮਾਰਚ ਕੱਢੇ ਜਾ ਰਹੇ ਹਨ। ਜਿਹੜਾ ਇਹਦੇ ਵਿੱਚ ਮਤਲਬ ਜਿਹੜਾ ਹੈਗਾ ਹੈ ਕਿ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੋਏ। ਦੂਜਾ, ਜਿਹੜਾ ਮਾੜੇ ਅਨਸਰ ਇਸ ਇਲਾਕੇ 'ਚ ਆਏ ਹਨ, ਉਹਨਾਂ ਦੇ ਉੱਤੇ ਵੀ ਅਸੀਂ ਮੁਸਤੈਦੀ ਨਾਲ ਜਿਹੜੀ ਨਜ਼ਰ ਰੱਖ ਰਹੇ ਹਾਂ ਅ, ਤੇ ਉਹਨਾਂ ਨੂੰ ਇਸ਼ਾਰਾ ਹੈਗਾ ਕਿ ਅ, ਜਿਹੜਾ ਜਿਹੜਾ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਕਰਨ ਤੋਂ ਪਹਿਲਾਂ ਦੋ ਵਾਰ ਸੋਚਣ, ਕਿਉਂਕਿ ਅਸੀਂ ਮੁਸਤੈਦ ਹਾਂ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਅ, ਜਿਹੜਾ ਬਿਲਕੁਲ ਕਰਾਂਗੇ। ਇਹ ਲੜੀ ਦੇ ਵਿੱਚ ਅਸੀਂ ਅ, ਲੋਕਾਂ ਨੂੰ ਵੀ ਜਿਹੜਾ ਸੁਚੇਤ ਰਹਿਣ ਨੂੰ ਜਿਹੜਾ ਅਸੀਂ ਬੇਨਤੀ ਕਰਦੇ ਹਾਂ ਤੇ ਉਹਨਾਂ ਦੇ ਲਾਗੇ ਛਾਗੇ ਕੋਈ ਵੀ ਜੇ ਅ, ਸ਼ੱਕੀ ਅ, ਬ- ਇਨਸਾਨ ਜਿਹੜਾ ਘੁੰਮ ਰਿਹਾ ਹੁੰਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਛੇਤੀ ਛੇਤੀ ਆਪਣੇ ਨੀਅਰੈਸਟ ਜਿਹੜੇ ਅ, ਪੁਲਿਸ ਅਫਸਰ ਨੂੰ ਜ਼ਰੂਰ ਦੇਣ, ਤਾਂ ਜੋ ਅ, ਮੌਕੇ ਅਨੁਸਾਰ ਤੇ ਲੋੜ ਅਨੁਸਾਰ ਅਸੀਂ ਕਾਰਵਾਈ ਕਰ ਸਕੀਏ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਸ਼ਹਿਰ 'ਚ ਅਹ, ਪੂਰੇ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਨਾਕੇ ਜਿਹੜੇ?
ਨਹੀਂ, ਬਿਲਕੁਲ, ਜਿੱਦਾਂ ਮੈਂ ਦੱਸਿਆ ਕਿ ਸਾਰੀ ਪੁਲਿਸ ਫੋਰਸ ਹੁਣ ਜਿਹੜੀ ਫੀਲਡ ਡਿਊਟੀਆਂ ਤੇ ਹੀ ਤੈਨਾਤ ਹੈ। ਸਾਡੀ ਮੇਨ ਪ੍ਰਾਇਓਰਟੀ ਜਿਹੜੀ ਹੈ ਏਰੀਆ ਦੇ ਵਿੱਚ ਸਿਕਿਉਰਿਟੀ ਨੂੰ ਇਨਸ਼ੋਰ ਕਰਨਾ ਹੈਗਾ, ਕਿਉਂਕਿ ਅ, ਜਿਹੜਾ ਆਪਣਾ ਬਾਰਡਰ ਸਟੇਟ ਹੈਗੇ ਤੇ ਵੱਖ-ਵੱਖ ਜਿਹੜੇ ਟਾਈਮ ਤੇ ਸੈਂਸਿਟੀਵਿਟੀਜ਼ ਵੱਧਦੀ ਰਹਿੰਦੀਆਂ ਤੇ ਉਹਨੂੰ ਲੈ ਕੇ ਅਸੀਂ ਬਿਲਕੁਲ ਮੁਸਤੈਦ ਹਾਂ। ਸਾਡੀ ਆਲਮੋਸਟ ਸਾਰੀ ਫੋਰਸ ਹੀ ਜਿਹੜੀ ਸਿਕਿਉਰਿਟੀ ਡਿਊਟੀਆਂ ਤੇ ਤੈਨਾਤ ਹੈ ਤੇ ਬਿਲਕੁਲ ਵਿਜ਼ੀਬਲ ਪੁਲਿਸਿੰਗ ਜਿਹੜੀ ਅਸੀਂ ਇਨਸ਼ੋਰ ਕਰਾਂਗੇ। ਨਹੀਂ, ਬਿਲਕੁਲ, ਅੱਜ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜਿਹੜੇ ਚਾਰੋਂ ਜਿਹੜੀ ਸਬ ਡਿਵੀਜ਼ਨਸ ਹੈ, ਉਹਨਾਂ ਸਾਰਾ ਸਬ ਡਿਵੀਜ਼ਨਸ ਦੇ ਵਿੱਚ ਜਿਹੜੇ ਅ, ਜਿੱਥੇ ਪਬਲਿਕ ਪਲੇਸਿਸ ਹੈਗੇ, ਜਿੱਥੇ ਕਾਫੀ ਲੋਕਾਂ ਦੇ ਇਕੱਠ ਹੁੰਦੇ ਆ, ਬੱਸ ਸਟੈਂਡਸ ਹੋ ਗਏ, ਮਾਰਕੀਟਸ ਹੋ ਗਈ, ਹੋਰ ਵੀ ਜਿਹੜੀ ਪਲੇਸਿਸ ਹੈ, ਸਾਰਿਆਂ ਦੀ ਥਾਂ ਤੇ ਸੀਨੀਅਰ ਅਫਸਰਾਂ ਵੱਲੋਂ ਤੇ ਸਮੁੱਚੀ ਪੁਲਿਸ ਫੋਰਸ ਵੱਲੋਂ ਅ, ਜਿਹੜੇ ਫਲੈਗ ਮਾਰਚ ਕੱਢੇ ਜਾ ਰਹੇ ਹਨ। ਜਿਹੜਾ ਇਹਦੇ ਵਿੱਚ ਮਤਲਬ ਜਿਹੜਾ ਹੈਗਾ ਹੈ ਕਿ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੋਏ। ਦੂਜਾ, ਜਿਹੜਾ ਮਾੜੇ ਅਨਸਰ ਇਸ ਇਲਾਕੇ 'ਚ ਆਏ ਹਨ, ਉਹਨਾਂ ਦੇ ਉੱਤੇ ਵੀ ਅਸੀਂ ਮੁਸਤੈਦੀ ਨਾਲ ਜਿਹੜੀ ਨਜ਼ਰ ਰੱਖ ਰਹੇ ਹਾਂ ਅ, ਤੇ ਉਹਨਾਂ ਨੂੰ ਇਸ਼ਾਰਾ ਹੈਗਾ ਕਿ ਅ, ਜਿਹੜਾ ਜਿਹੜਾ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਕਰਨ ਤੋਂ ਪਹਿਲਾਂ ਦੋ ਵਾਰ ਸੋਚਣ, ਕਿਉਂਕਿ ਅਸੀਂ ਮੁਸਤੈਦ ਹਾਂ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਅ, ਜਿਹੜਾ ਬਿਲਕੁਲ ਕਰਾਂਗੇ। ਇਹ ਲੜੀ ਦੇ ਵਿੱਚ ਅਸੀਂ ਅ, ਲੋਕਾਂ ਨੂੰ ਵੀ ਜਿਹੜਾ ਸੁਚੇਤ ਰਹਿਣ ਨੂੰ ਜਿਹੜਾ ਅਸੀਂ ਬੇਨਤੀ ਕਰਦੇ ਹਾਂ ਤੇ ਉਹਨਾਂ ਦੇ ਲਾਗੇ ਛਾਗੇ ਕੋਈ ਵੀ ਜੇ ਅ, ਸ਼ੱਕੀ ਅ, ਇਨਸਾਨ ਜਿਹੜਾ ਘੁੰਮ ਰਿਹਾ ਹੁੰਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਛੇਤੀ ਛੇਤੀ ਆਪਣੇ ਨੀਅਰੈਸਟ ਜਿਹੜੇ ਅ, ਪੁਲਿਸ ਅਫਸਰ ਨੂੰ ਜ਼ਰੂਰ ਦੇਣ, ਤਾਂ ਜੋ ਅ, ਮੌਕੇ ਅਨੁਸਾਰ ਤੇ ਲੋੜ ਅਨੁਸਾਰ ਅਸੀਂ ਕਾਰਵਾਈ ਕਰ ਸਕੀਏ, ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ।
ਸਰ, ਸ਼ਹਿਰ 'ਚ ਅਹ, ਪੂਰੇ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਨਾਕੇ ਜਿਹੜੇ?
ਨਹੀਂ, ਬਿਲਕੁਲ, ਜਿੱਦਾਂ ਮੈਂ ਦੱਸਿਆ ਕਿ ਸਾਰੀ ਪੁਲਿਸ ਫੋਰਸ ਹੁਣ ਜਿਹੜੀ ਫੀਲਡ ਡਿਊਟੀਆਂ ਤੇ ਹੀ ਤੈਨਾਤ ਹੈ। ਸਾਡੀ ਮੇਨ ਪ੍ਰਾਇੋਰਟੀ ਜਿਹੜੀ ਹੈ ਏਰੀਆ ਦੇ ਵਿੱਚ ਸਿਕਿਉਰਿਟੀ ਨੂੰ ਇਨਸ਼ੋਰ ਕਰਨਾ ਹੈਗਾ, ਕਿਉਂਕਿ ਅ, ਜਿਹੜਾ ਆਪਣਾ ਬਾਰਡਰ ਸਟੇਟ ਹੈਗੇ ਤੇ ਵੱਖ-ਵੱਖ ਜਿਹੜੇ ਟਾਈਮ ਤੇ ਸੈਂਸਿਟੀਵਿਟੀਜ਼ ਵੱਧਦੀ ਰਹਿੰਦੀਆਂ ਤੇ ਉਹਨੂੰ ਲੈ ਕੇ ਅਸੀਂ ਬਿਲਕੁਲ ਮੁਸਤੈਦ ਹਾਂ। ਸਾਡੀ ਆਲਮੋਸਟ ਸਾਰੀ ਫੋਰਸ ਹੀ ਜਿਹੜੀ ਸਿਕਿਉਰਿਟੀ ਡਿਊਟੀਆਂ ਤੇ ਤੈਨਾਤ ਹੈ ਤੇ ਬਿਲਕੁਲ ਵਿਜ਼ੀਬਲ ਪੁਲਿਸਿੰਗ ਜਿਹੜੀ ਅਸੀਂ ਇਨਸ਼ੋਰ ਕਰਾਂਗੇ।